ਦੂਰੋਂ ਦੂਰੋਂ ਇਸ ਅੰਦੋਲਨ ਵਿੱਚ ਸ਼ਾਮਲ ਹੋਏ ਕਿਸਾਨ ਭਰਾਵੋ ਪੈਣੂ ਤੇ ਮੰਚ ਤੇ ਉਖੜਤਾੜ ਤੇ ਬੈਠੇ ਮੇਰੇ ਸਾਰੇ ਸਾਥੀ ਆਗੂ ਸਹਿਬਾਨ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਦੋਲਨ اپنی ਰਫ਼ਤਾਰ ਨਾਲ ਅੱਗੇ ਵਧ ਰਿਹਾ ਹੈ ਅੰਦোলন ਲੰਬੇ ਸਮੇਂ ਤੋਂ ਪੂਰਨ ਤ ਤਰ੍ਹਾਂ ਸ਼ਾਂਤ ਨਹੀਂ ਹੈ ਸਾਡਾ ਦਾਵਾ ਹੈ ਹਰ ਬਾਰ ਮੀਟਿੰਗ 'ਚ ਮੋਦੀ ਨੂੰ ਕਹਿੰਨੇ ਆ ਜਿੰਨਾ ਮਰਜ਼ੀ ਜ਼ੋਰ ਲਾ ਲਓ ਅੰਦোলন ਸ਼ਾਂਤ ਨਹੀਂ ਸੀ ਸ਼ਾਂਤ ਨਹੀਂ ਹੈ ਤੇ ਸ਼ਾਂਤ ਨਹੀਂ ਰਹੇਗਾ ਪਰ ਮੈਂ ਕੁਝ ਗੱਲਾਂ ਹਰ ਵਾਰ ਤੁਹਾਡੇ ਨਾਲ ਕਰਦਾ ਜਦੋਂ ਇਸ ਅੰਦੋਲਨ ਨੂੰ ਨਤੀਜੇ ਤੱਕ ਲੈ ਕੇ ਜਾਣਾ ਹੈ ਤਾਂ ਮੈਂ ਸਮਝਦਾ ਸਾਡਾ ਆਪਸੀ ਡਿਸਪਲਿਨ ਬਹੁਤ ਅਹਿਮੀਅਤ ਰੱਖਦਾ ਹੈ ਸਾਡਾ ਇੱਕ ਵਿਰਸਾ ਹੈ ਸਾਡੇ ਵਿਰਸੇ ਵਿੱਚ ਬਹੁਤ ਹੀ ਕੀਮਤੀ ਹਿੱਸਾ ਹੈ ਸਾਡਾ ਨਿਹੰਗ ਸਿੰਘਾਂ ਦਾ ਸਾਡਾ ਵਿਰਸਾ ਹੈ ਗੁਰੂ ਸਾਹਿਬ ਦਾ ਸਨੇਹਾ ਸਾਨੂੰ ਸਮਝਾਉਣ ਲਈ ਗੁਰਬਾਣੀ ਦੀ ਵਿਆਖਿਆ ਕਰਨ ਲਈ ਸਾਡੀਆਂ ਧਾਰਮਿਕ ਹਸਤੀਆਂ ਸਾਡੀ ਤਾਕਤ ਹੈ ਲੋਕਾਂ ਲਈ ਕੰਮ ਕਰਨ ਵਾਲੇ ਅੰਦੋਲਨਕਾਰੀ ਆਗੂ ਉਤੋਂ ਵੱਡੀ ਤਾਕਤ ਹੈ ਇਥੋਂ ਦੇ ਲੋਕ ਹਰ ਇੱਕ ਦੀ ਆਪੋ ਆਪਣੀ ਜ਼ਿੰਮੇਵਾਰੀ ਹੈ ਮੈਂ ਸਮਝਦਾ ਜੋ ਕੁਝ ਕੁਝ ਦਿਨਾਂ ਤੋਂ ਚੱਲ ਰਿਹਾ ਹੈ ਮੈਂ ਪਿਛਲੀ ਵਾਰੀ ਵੀ ਕਿਹਾ ਸੀ મોદી ਸਰਕਾਰ ਨੂੰ ਇਸ ਵੇਲੇ ਇਸ ਅੰਦੋਲਨ ਦਾ ਬਹੁਤ ਜ਼ਿਆਦਾ ਕਸ਼ਟ ਹੈ ਉਹਨੇ ਆਪਣੇ ਸਾਰੇ ਆਪਣੀ ਸਾਰੀ ਤਾਕਤ ਤੁਹਾਡੇ ਅੰਦੋਲਨ ਨੂੰ ਲੀਤੋਂ ਲਾਉਣ ਲਈ ਤੇ ਤੁਹਾਨੂੰ ਬਦਨਾਮ ਕਰਨ ਲਈ ਝੋਕ ਦਿੱਤੀ ਹੈ ਉਹਨਾਂ ਦਾ ਆਈਟੀ ਸੈਲ ਪੂਰੀ ਤਰ੍ਹਾਂ ਸਰਗਰਮ ਹੈ ਉਹਦੇ ਖਰੀਦੇ ਹੋਏ ਇਲੈਕਟ੍ਰੋਨਿਕ ਇਲੈਕਟ੍ਰੋਨਿਕ ਮੀਡੀਆ ਦੇ ਤੇ ਕੁਝ ਪ੍ਰਿੰਟ ਮੀਡੀਆ ਦੇ ਸਾਥੀ ਪੂਰੀ ਟਿੱਲ ਲਾ ਕੇ ਤੁਹਾਡੇ ਇਸ ਅੰਦੋਲਨ ਨੂੰ ਕਦੇ ਵੱਖਵਾਦੀਆਂ ਦਾ ਕਦੇ ਹੱਤਵਾਦੀਆਂ ਦਾ ਕਦੇ ਖਾਲਿਸਤਾਨੀਆਂ ਦਾ ਅੰਦੋਲਨ ਸਿੱਧ ਕਰਨ ਲਈ ਲੱਗੇ ਹੋਏ ਆ ਜੇ ਸਾਡੀ ਤਾਕਤ ਬਣੀ ਹੈ ਤਾਂ ਸਾਡੇ ਆ ਮੁੰਡੇ ਜਿਨ੍ਹਾਂ ਨੇ YouTube ਤੇ ਨਵੇਂ ਚੈਨਲ ਸ਼ੁਰੂ ਕਰਕੇ ਅਸਲੀਅਤ ਲੋਕਾਂ ਤੱਕ ਪਹੁੰਚਾਉਣੀ ਸ਼ੁਰੂ ਕੀਤੀ ਹੈ ਸਾਡੀ ਇਸ ਵੇਲੇ ਵੱਡੀ ਤਾਕਤ ਇਹ ਨੇ ਪਰ ਮੈਂ ਪਿਛਲੀ ਵਾਰੀ ਵੀ ਬੇਨਤੀ ਕੀਤੀ ਸੀ ਹਰ ਵਾਰੀ ਬੇਨਤੀ ਕਰਦਾ ਅੱਜ ਵੀ ਕਰਾਂਗਾ ਜਿਹੜੇ ਵੱਖ-ਵੱਖ ਮੈਂ ਬਹੁਤ ਹੀ ਸਤਿਕਾਰਯੋਗ ਪ੍ਰਮੁੱਖ ਸ਼ਖਸੀਆਂ ਦਾ ਸ਼ਖਸੀਤਾਂ ਦਾ ਸਾਡੇ ਧਰਮ ਗੁਰੂਆਂ ਦਾ ਖਾਲਸਾ ਪੰਥ ਦੀ ਅਕਾਲਕੀ ਫੌਜ ਦਾ ਇਹਨਾਂ ਦੇ ਚਰਨਾਂ ਵਿੱਚ ਇੱਕ ਸ विनम्र ਬੇਨਤੀ ਹੈ ਪਿਛਲੇ ਦਿਨੀ ਸਰਕਾਰ ਨੇ ਇੱਕ ਚਾਲ ਚਲਾਈ ਇੱਕ ਖਾਨਸਤਾਨੀਆ ਦਾ ਅੰਦੋਲਨ ਹੈ ਇੱਕ ਜੀਵੀ ਦੇ ਹਾਈਕਰ ਨੇ ਟਪੂਸੀਆਂ ਮਾਰ ਮਾਰ ਕੇ ਟੀਵੀ ਦੇ ਉੱਤੇ ਦਿਖਾਇਆ ਆ ਦੇਖੋ ਬੰਦੂਕ ਬਾਈ ਹੋਈ ਆ ਟਰਾਲੀ ਤੇ ਆ ਦੇਖੋ ਨਿਸ਼ਾਨ ਸਾਹਿਬ ਚੂਲਦਾ ਟਰਾਲੀ ਦੇ ਉੱਤੇ ਆ ਦੇਖੋ ਫਲਾਨਾ ਕੁਝ ਹੋ ਗਿਆ ਆ ਦੇਖੋ ਫਲਾਨਾ ਕੁਝ ਹੋ ਗਿਆ ਹੋਰ ਕਿ ਕਲਿਸਤਾਨ ਦਾ ਕੋਈ ਸਬੂਤ ਚਾਹੀਦਾ ਮੈਂ ਉਸ ਦਿਨ ਇਤੋਂ ਐਲਾਨ ਕੀਤਾ ਸੀ ਬਿਲੋਸੀ ਨੂੰ ਪਹਿਲਾਂ ਸਿੱਧਾ ਕਰ ਲਈਏ ਬਾਕੀ ਦੇ ਆਪੇ ਠੀਕ ਹੋ ਜਾਣਗੇ ਇਸ న్యూਸ ਵਾਲੇ ਨੇ ਕੀਤਾ ਸੀ ਨਾ ਅਸੀਂ ਕਿਹਾ ਸੀ ਵੀ ਲੋ ਫਿਰ ਘਟੋ ਘਟ 10000 ਜਗ੍ਹਾ ਪੰਜਾਬ ਚੋਂ ਨੋਟਿਸ ਦੇ ਕੇ ਕ੍ਰਿਮੀਨਲ ਡੈਫੇਮੇਸ਼ਨ ਦੇ ਅਸੀਂ ਉਹਦੇ ਤੇ ਕੇਸ ਕਰਾਂਗੇ ਇਹ ਵੀ ਕੇਸ ਕਰਾਂਗੇ ਵੀ ਸਾਡੀ ਨਵੀਂ ਪੀੜ੍ਹੀ ਨੂੰ ਉਕਸਾਉਣ ਦਾ ਕੰਮ ਕੀਤਾ ਅਸੀਂ ਬਖਸ਼ਾਂਗੇ ਨਹੀਂ ਇੱਕ ਹੋਰ ਚੈਨਲ ਨੇ ਤੁਹਾਡੇ ਆਗੂਆਂ ਦੇ ਉੱਤੇ ਨਮ ਦੇ ਕਸੇ ਕਿਸੇ ਨੂੰ ਕਿਹਾ ਹੈ ਸੀਪੀਆਈ ਦਾ ਕਿਸੇ ਨੂੰ ਕਿਹਾ ਹੈ ਸੀਪੀਆਈਐਮ ਦਾ ਕਿਸੇ ਨੂੰ ਕਿਹਾ ਹੈ ਸੀਪੀਆਈਐਮਐਲ ਦਾ ਕੀ ਇਹ ਨਾ ਪਾਰਟੀਆਂ ਨੂੰ ਸਾਡੇ ਸੰਵਿਧਾਨ ਨੇ ਮਾਨਤਾ ਨਹੀਂ ਦਿੱਤੀ ਹੋਈ ਮੈਂ ਸਮਝਦਾ ਚਾਹੇ ਕੋਈ ਕਿਸੇ ਵੀ ਜਗ੍ਹਾ ਉਹ ਇੱਕ ਇਨਸਾਨ ਹੈ ਔਰ ਇੱਕ ਕਿਸਾਨ ਹੈ ਇਨਸਾਨੀ ਨਹੀਂ ਉਹ ਇੱਕ ਵਧੀਆ ਕਿਸਾਨ ਹੈ ਜਿਹੜਾ ਤੁਹਾਡੇ ਲਈ ਚੰਗੀ ਸੋਚ ਰੱਖਦਾ ਹੈ ਜਿਹੜਾ ਤੁਹਾਡੇ ਲਈ ਲੜਨ ਮਰਨ ਨੂੰ ਤਿਆਰ ਹੋਇਆ ਫਿਰਦਾ ਹੈ ਤੋਂ ਇਹੋ ਜੇ ਲੋਕਾਂ ਤੋਂ ਚੌਕਸ ਰਹਿਣ ਲਈ ਮੈਂ ਜਿਹੜੀ ਸ਼ੁਰੂ ਚ ਬੇਨਤੀ ਕੀਤੀ ਥੋੜਾ ਜਿਹਾ ਜੇ ਗੁਰੇਜ਼ ਕਰ ਲਿਆ ਜਾਏ ਇਸ ਅੰਦੋਲਨ ਨੂੰ ਕਿਸਾਨ ਅੰਦੋਲਨ ਹੀ ਰਹਿਣ ਦਿੱਤਾ ਜਾਏ ਇਸ ਅੰਦੋਲਨ ਵਿੱਚ ਧਾਰਮਿਕ ਟਿੰਜ ਨਾ ਦਿੱਤੀ ਜਾਏ। ਇਸ ਅੰਦੋਲਨ ਨੂੰ ਇਧਰ ਉਧਰ ਭੜਕਾਉਣ ਵਾਲੀ ਗੱਲ ਕੋਈ ਇਥੋਂ ਨਾ ਕੀਤੀ ਜਾਏ। ਕਈ ਸੱਜਣ ਆਉਂਦੇ ਨੇ ਸਾਡੀ ਸਟੇਜ ਤੇ ਬਾਰ-ਬਾਰ ਪਰੇਸ਼ਾਨ ਕਰਦੇ ਨੇ ਪ੍ਰਬੰਧਕਾਂ ਨੂੰ। ਭਈ ਮੈਨੂੰ ਟਾਈਮ ਦਿਓ। ਮੈਂ ਫਲਾਣੀ ਜਥੇਬੰਦੀ ਤੋਂ ਆਇਆ। ਮੈਂ ਫਲਾਣੀ ਜਥੇਬੰਦੀ ਤੋਂ ਆਇਆ। ਅਰ ਤੁਸੀਂ ਹੈਰਾਨ ਹੋਵੋਗੇ ਡਿਸਪਲਿਨ ਦੀ ਗੱਲ ਕਰਦਾਂ। ਮੇਰੇ ਕੋਲ ਪੰਜਾਬ ਦੇ ਰਿਟਾਇਰਡ 70 ਆਈਐਸ ਤੇ ਆਈਪੀਐਸ ਅਫਸਰਾਂ ਦਾ ਇਸ ਅੰਦੋਲਨ ਲਈ ਸਮਰਥਨ ਉਹਦੀਆਂ ਚਿੱਠੀਆਂ ਮੇਰੇ ਕੋਲ ਆਈਆਂ ਕੱਲੋਂ ਸਾਰਾ ਦਿਨ ਇੱਥੇ ਰਹੇ ਸਟੇਜ ਤੇ ਆ ਕੇ ਟਾਈਮ ਨਹੀਂ ਮੰਗਿਆ ساری ਜ਼ਿੰਦਗੀ ਸਰਕਾਰਾਂ ਚਲਾਈਆਂ ਪਰ ਉਹਨਾਂ ਨੂੰ ਡਿਸਪਲਿਨ ਦਾ ਪਤਾ ਸੀ ਉਹ ਇੱਥੇ ਆ ਕੇ ਇੱਕ ਜਗ੍ਹਾ ਬੈਠੇ ਰਹੇ ਜਦੋਂ ਤੱਕ ਮੈਂ ਵਾਪਸ ਨਹੀਂ ਆਇਆ ਵੇਟ ਕਰਦੇ ਰਹੇ ਔਰ ਬਿਰਧ ਹੋ ਕੇ ਵੀ ਆਪਣੀ ਸਮਰਥਨ ਦੀਆਂ ਚਿੱਠੀਆਂ ਦੇ ਕੇ ਇਥੋਂ ਰਾਤ ਨੂੰ ਵਾਪਸ ਗਏ ਤੋਂ ਜਿਹੜੇ ਕੁਝ ਵੀ ਆ ਕੇ ਇੱਥੇ ਕਹਿੰਦੇ ਨੇ ਜੀ ਮੈਂ ਪਤਾ ਨਹੀਂ ਕਿਸ ਜਥੇਬੰਦੀ ਦਾ ਐਡੀ ਵੱਡੀ ਸਟੇਜ ਹੈ ਕੌਮੀ ਸਟੇਜ ਹੈ ਜਿਹਨੂੰ ਸਾਰੀ ਦੁਨੀਆ ਜੀ ਦੇ ਤੇ ਇਹ ਸਟੇਜ ਤੇ ਅੱਖ ਰੱਖਦੀ ਹੈ ਕੱਲ ਬੈਲਜੀਅਮ ਦੀ ਰਾਜਧਾਨੀ ਬ੍ਰਸਲ ਚ ਸਾਰੇ ਯੂਰਪ ਦੇ ਤੁਹਾਡੇ ਭਾਈ ਤੁਹਾਡਾ ਭਾਈਚਾਰਾ ਵੱਡੀ ਗਿਣਤੀ 'ਚ ਇਕੱਠਾ ਹੋਇਆ ਮੇਰੇ ਨਾਲ ਫੋਨ ਤੇ ਉਹਨਾਂ ਨੇ ਉਹ ਸਾਰੇ ਭਾਈਚਾਰੇ ਨੂੰ ਮੈਸੇਜ ਦਿੱਤਾ ਉਹਨਾਂ ਨੇ ਮੈਨੂੰ ਦੱਸਿਆ ਬਈ ਸਰਕਾਰ ਇਹ ਨਹੀਂ ਕਬਰਾਈ ਹੈ ਅਸੀਂ ਫਰਾਂਸ ਦੀ ਐਮਬੈਸੀ 'ਚ ਗਏ ਉਹਨਾਂ ਨੇ ਮੈਮੋਰੰਡਮ ਲੈਣ ਤੋਂ ਇਨਕਾਰ ਕਰ ਦਿੱਤਾ ਅਸੀਂ ਜਰਮਨੀ ਦੀ ਐਮਬੈਸੀ 'ਚ ਗਏ ਉਹਨਾਂ ਨੇ ਮੈਮੋਰੰਡਮ ਲੈਣ ਤੋਂ ਇਨਕਾਰ ਕਰ ਦਿੱਤਾ ਅਸੀਂ ਇੰਗਲੈਂਡ ਦੀ ਐਂਬੈਸੀ 'ਚ ਗਏ ਉਹਨਾਂ ਨੇ ਮੈਮੋਰੰਡਮ ਲੈਣ ਤੋਂ ਇਨਕਾਰ ਕਰ ਦਿੱਤਾ ਹੁਣ ਅਸੀਂ ਜਿਨੇਵਾ ਵਿੱਚ ਜਾ ਕੇ ਤੁਹਾਡੇ ਹੱਕ ਵਿੱਚ ਯੂਨੈਸਕੋ ਦੇ ਅੱਗੇ ਮੁਜ਼ਾਰਾ ਕਰਨ ਵਾਲੇ ਹਾਂ ਤਾਂ ਇਹਦੇ ਤੇ ਅੱਖਾਂ ਸਾਰੀ ਦੁਨੀਆ ਦੀਆਂ ਲੱਗੀਆਂ ਹੋਈਆਂ ਔਰ ਇਹ ਅੰਦੋਲਨ ਹੁਣ ਪੰਜਾਬ ਔਰ ਹਰਿਆਣਾ ਤੱਕ ਸੀਮਤ ਨਹੀਂ ਰਿਹਾ ਪਰ ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ ਇਸ ਅੰਦੋਲਨ ਦਾ ਆਧਾਰ ਪੰਜਾਬ ਹੈ ਆਜਲੇ ਲਾਈਨ ਚ ਬੈਠੇ ਆਗੂ ਨੇ ਉਹ ਆਧਾਰ ਤਿਆਰ ਕਰਨ ਵਾਲੀ ਫੌਜ ਹੈ ਅਦਾਫਤ ਰਹੇਗਾ ਉਹੀ ਪਰ ਕਿਉਂਕਿ ਇਹ ਮਸਲਾ ਸਾਰੇ ਦੇਸ਼ ਦਾ ਹੈ ਕਿਉਂਕਿ ਇਹ ਕਾਨੂੰਨ ਸਾਰੇ ਦੇਸ਼ ਤੇ ਲਾਗੂ ਹੋਣੇ ਨੇ ਇਹ ਮਸਲਾ ਇਹੋ ਜਿਹਾ ਜਿੱਦੇ ਤੇ ਸਮੁੱਚੀ ਕਿਸਾਨੀ ਦਾ ਭਵਿਕ ਖੜਾ ਹੈ ਇਸ ਕਰਕੇ ਅੱਜ ਇਹ ਸਾਰੇ ਦੇਸ਼ ਦਾ ਅੰਦੋਲਨ ਬਣ ਗਿਆ ਸਾਰੇ ਇੰਟਰਨੈਸ਼ਨਲ ਲੈਵਲ ਦਾ ਅੰਦੋਲਨ ਬਣ ਗਿਆ ਮੈਂ ਤੁਹਾਨੂੰ ਤੁਸੀਂ ਉਤਸਕ ਹੋਵੋਗੇ ਜਾਣਨ ਲਈ ਤੇ ਅੱਜ ਦੀ ਸਥਿਤੀ ਕੀ ਹੈ ਬਹੁਤ ਮਾਰੀ ਤੁਹਾਨੂੰ ਪੂਰਾ ਐਕਸਪਲੇਨ ਕੀਤਾ ਹੈ ਭਈ ਮੋਦੀ ਨੇ ਇੱਕ ਗਲਮਿਤ ਕੇ ਇੱਕ ਵੱਡੀ ਗਲਤੀ ਕੀਤੀ ਹੈ ਤੇ ਤੁਹਾਡੀ ਜਾਣਕਾਰੀ ਲਈ ਦੱਸਾਂ ਸਾਡੇ ਲਈ ਮੋਦੀ ਕੋਲ ਸਮਾਂ ਨਹੀਂ ਕੱਲ ਅੰਬਾਨੀਆ ਦੇ ਪਰਿਵਾਰ ਵਿੱਚ ਪੋਤਾ ਹੋਇਆ ਮੋਤੀ ਪੱਜ ਕੇ ਉਹਨਾਂ ਦੇ ਘਰ ਚੋਂ ਚਲਾ ਗਿਆ ਵਧਾਈ ਦੇਣ ਮੋਦੀ ਫਿੱਕੀ ਜਿਹੜੀ ਇੰਡਸਟਰੀ ਵਾਲਿਆਂ ਦੀ ਕਾਰਪੋਰੇਟ ਹਾਊਸਲਸ ਦੀ ਜਥੇਬੰਦੀ ਹੈ ਉਹਦੇ ਸੰਮੇਲਨ 'ਚ ਗਿਆ ਉੱਥੇ ਕਹਿ ਕੇ ਆਇਆ ਇਹ ਕਾਨੂੰਨ ਵਾਪਸ ਨਹੀਂ ਹੋਣੇ ਤੇ ਮੈਂ ਉਹਨੂੰ ਕਹਿ ਦੇਣਾ ਚਾਹੁੰਨਾ ਜਦੋਂ ਤੋ ਹੀ ਵਾਪਸ ਨਹੀਂ ਹੁੰਦੇ ਅਸੀਂ ਇੱਥੋਂ ਵਾਪਸ ਨਹੀਂ ਜਾਣਾ ਗੋਲੇ ਕਾਲਾ ਹਾਲ ਏਡੀ ਸ਼ਰਾਰਤ ਨਾਲ ਪਾਪ ਕੀਤਾ ਗਿਆ ਚਾਰ ਕੁ ਦਿਨ ਪਹਿਲਾਂ ਮੋਦੀ ਦੇ ਤੋਂ ਮੰਤਰੀਆਂ ਨੇ ਪ੍ਰੈਸ ਕਾਨਫਰੰਸ ਤੇ ਮਾਇਨ ਲਈ ਗੱਲ ਜਿਹੜੀ ਅੱਗੇ ਨਹੀਂ ਸੀ ਮੰਨਦੇ ਉਹਨਾਂ ਨੇ ਕਿਹਾ ਪਸ ਇਹ ਵਪਾਰ ਵਾਸਤੇ ਕਾਨੂੰਨ ਬਣਾਇਆ ਅਸੀਂ ਇਹ ਕਾਨੂੰਨ ਸੰਵਿਧਾਨ ਦੀ ਕੰਕਰੈਂਟ ਲਿਸਟ ਦੀ 33ਵੇਂ ਆਈਟਮ ਦੇ ਉੱਤੇ ਨਿਰਧਾਰਨ ਨਿਰਧਾਰਤ ਬਣਾਇਆ ਅਸੀਂ ਉਹਨਾਂ ਨੂੰ ਉਦੋਂ ਵੀ ਕਿਹਾ ਸੀ ਕੰਕਰੈਂਟ ਲਿਸਟਰੀ 33ਵੇਂ ਆਈਟਮ ਵਿੱਚ ਫੂਡ ਸਟੱਫ ਜ਼ਰੂਰ ਹੈ ਪਰ ਅਸੀਂ ਫੂਡ ਸਟੱਫ ਤਾਂ ਪੈਦਾ ਹੀ ਨਹੀਂ ਕਰਦੇ ਅਸੀਂ ਤਾਂ ਫੂਡ ਗ੍ਰੇਨ ਪੈਦਾ ਕਰਦੇ ਹਾਂ ਫੂਡ ਸਟੱਫ ਹੁੰਦਾ ਤੁਸੀਂ ਕਣਕ ਪੈਦਾ ਕੀਤੀ ਕਣਕ ਫੂਡ ਗ੍ਰੇਨ ਹੈ ਆਟਾ ਫੂਡ ਸਟੱਫ ਹੈ ਤੁਸੀਂ ਝੋਨਾ ਪੈਦਾ ਕੀਤਾ ਝੋਨਾ ਫੂਡ ਗ੍ਰੇਨ ਹੈ ਤੇ ਚਾਵਲ ਪ੍ਰੋਸੈਸਿੰਗ ਤੋਂ ਬਾਅਦ ਜਦ ਨਿਕਲਦਾ ਹੈ ਉਹ ਫੂਡ ਸਟੱਫ ਹੈ ਇਸੇ ਤਰ੍ਹਾਂ ਹਰ ਚੀਜ਼ ਜਿਹੜੀ ਅਸੀਂ ਪੈਦਾ ਕਰਦੇ ਹਾਂ ਜਦੋਂ ਪ੍ਰੋਸੈਸ ਹੋ ਜਾਂਦੀ ਹੈ ਉਹ ਫੂਡ ਸਟੱਫ ਹੁੰਦੀ ਹੈ ਅਸਲ ਵਿੱਚ ਮੈਂ ਸਾਰਾ ਇਹਦਾ ਵਿਸਥਾਰ ਪੜ੍ਹ ਰਿਹਾ ਸੀ 1954 ਵਿੱਚ ਸੰਵਿਧਾਨ ਬਣਨ ਤੋਂ ਬਾਅਦ 1954 ਚ ਪਹਿਲੀ ਵਾਰੀ ਪਾਰਲੀਮੈਂਟ ਚ ਇਸ ਵਿਸ਼ੇ ਤੇ ਬਹਿਸ ਹੋਈ ਉਦੋਂ ਇੰਡਸਟਰੀ ਨੇ ਦਬਾਅ ਪਾਇਆ ਭਈ ਸਾਡੇ ਲਈ ਇਹ ਐਂਟਰੀਜ਼ 7ਵੰਥ ਸ਼ੈਡਿਊਲ ਚ ਪਾਈ ਜਾਏ ਬਹੁਤ ਸ਼ੋਰ ਹੋ ਗਿਆ ਪਾਰਲੀਮੈਂਟ ਚ ਟੀ ਕ੍ਰਿਸ਼ਨਮਚਾਰੀ ਉਸ ਵੇਲੇ ਦੇ ਵਾਜ ਮੰਤਰੀ ਸੰਦੇਸ਼ ਦੇ ਬਹੁਤ ਸ਼ੋਰ ਤੋਂ ਬਾਅਦ ਇੱਕ ਜੁਆਇੰਟ ਪਾਰਲੀਮੈਂਟਰੀ ਕਮੇਟੀ ਬਣ ਗਈ ਜੇਪੀਸੀ ਬਣ ਗਈ ਉਹ ਕਮੇਟੀ ਦਾ ਆਪੋ ਵਿੱਚ ਹੀ 100 ਨਹੀਂ ਹੋਏ ਮੈਂਬਰ ਬਹੁਤ ਸ਼ੋਰਗੁੱਲ ਤੋਂ ਬਾਅਦ ਸਰਕਾਰ ਕੋਲ ਇੱਕ ਮੈਂਬਰ ਵੱਧ ਸੀ ਅਕਤੁਰ 7 ਦੀ ਵੋਟਿੰਗ ਨਾਲ ਇਹ ਐਂਟਰੀ ਪਾਸ ਹੋ ਗਈ। ਔਰ ਪਾਸ ਹੋਈ ਸਿਰਫ 5 ਸਾਲ ਲਈ। ਉਹਦੇ ਵਿੱਚ ਕਿਹਾ ਗਿਆ ਵੀ ਖੇਤੀ ਰਾਜਾਂ ਦਾ ਵਿਸ਼ਾ ਇਹਦੇ ਵਿੱਚ ਬਹੁਤ ਹੀ ਬਹੁਤਾ ਸਮਾਂ ਦਖਲ ਨਹੀਂ ਦੇ ਸਕਦੇ। ਜੇ ਇੰਡਸਟਰੀ ਨੂੰ ਕੁਝ ਸਮੇਂ ਲਈ ਮਦਦ ਦੇ ਦੇਣੀ ਹੈ ਤਾਂ ਟੈਂਪੋਰਰੀ ਲਈ 5 ਸਾਲ ਦੇ ਵਿੱਚ ਦੇਣ ਨੂੰ ਦੇ ਦਿਓ। ਉਹਦੇ ਬਾਅਦ ਇਹ ਐਂਟਰੀ ਫੇਰ ਖਤਮ ਹੋ ਜਾਏ। ਪਰ ਸਮੇਂ ਦੀਆਂ ਸਰਕਾਰਾਂ ਨੇ ਇਸ ਦੀ ਮਿਆਦ ਬਧਾ ਬਧਾ ਕੇ ਅੱਜ ਤੱਕ ਲਾਏ ਪਰ ਮੈਂ ਕੱਲ ਦਿੱਲੀ ਕੁਝ ਕਨਸਟੀਟਿਊਸ਼ਨ ਦੇ ਵਕੀਲਾਂ ਨਾਲ ਗੱਲ ਕਰ ਰਿਹਾ ਸੀ ਮੈਂ ਜਦੋਂ ਉਹਨਾਂ ਨੂੰ ਇਹ ਦੱਸਿਆ ਵੀ ਇਹ ਫੂਡ ਸਟੱਫ ਦਾ ਅਸੀਂ ਤਾਂ ਫੂਡ ਗ੍ਰੇਨ ਪੈਦਾ ਕਰਦੇ ਹਾਂ ਉਹ ਬਹੁਤ ਕਨਵਿੰਸ ਹੋਏ ਹਾਂ ਬਿਲਕੁਲ درست ਹੈ ਇੱਕ ਖੇਤੀ ਦਾ ਕਾਨੂੰਨ ਇਹ ਫੂਡ ਸਟੱਫ ਦੇ ਉੱਤੇ ਨਹੀਂ ਬਣ ਸਕਦਾ ਇਹਦੇ ਤੇ ਨਹੀਂ ਖੜਦਾ ਹੁਣ ਗੱਲ ਸਿਰਫ ਇੱਥੇ ਖੜੀ ਹੈ ਭਾਈ ਮੋਦੀ ਸਰਕਾਰ ਅੜੀ ਹੈ ਪੇ ਅਸੀਂ ਕਾਨੂੰਨ ਬਣਾਤਾ ਅਸੀਂ ਗਲਤ ਬਣਾਤਾ ਅਸੀਂ ਠੀਕ ਬਣਾਤਾ ਸਾਡੇ ਕੋਲੋਂ ਜਿੰਨੀਆਂ ਸੋਧਾਂ ਕਰਵਾਉਣੀਆਂ ਕਰਾ ਲਓ ਇਹ ਕਾਨੂੰਨ ਨੂੰ ਜਿੰਨਾ ਨਕਾਰਾ ਬਣਾਉਣਾ ਬਣਾ ਲਓ ਇਹ ਇੱਕ ਪਾਸੇ ਪਿਆਰ ਹੋਊ ਅਸੀਂ ਲਾਗੂ ਨਹੀਂ ਕਰਾਂਗੇ ਪਰ ਵਾਪਸ ਲੈਣ ਨੂੰ ਨਾ ਕਹੋ ਪਰ ਮੈਨੂੰ ਇੱਕ ਡਰ ਲੱਗਦਾ ਹੈ ਜੇ ਇਹਨੂੰ ਵਾਪਸ ਲੈਣ ਨੂੰ ਨਹੀਂ ਕਹਿੰਦੇ ਮੈਨੂੰ ਇੱਕ ਵੱਡੀ ਅਖਬਾਰ ਦੇ ਮਾਲਕ ਦਾ ਇੱਕ ਫੋਨ ਆਇਆ ਉਹਨੇ ਮੈਨੂੰ ਕਿਹਾ ਰਾਜਵਾਲ ਸਾਹਿਬ ਹੋਰ ਕੀ ਚਾਹੁੰਦੇ ਹੋ ਤੁਹਾਡੀ ਮੰਗ 100% ਦੀ ਮੰਨੀ ਗਈ ਜੇਕਰ ਸਭ ਕੁਝ ਬਦਲਣ ਨੂੰ ਤਿਆਰ ਨੇ ਤੁਸੀਂ ਕਿਉਂ ਅੜੇ ਹੋ ਤੇ ਮੈਂ ਉਹਨੂੰ ਕਿਹਾ ਵੀ ਭਰਾ ਅੜੇ ਨਹੀਂ ਅਸੀਂ ਆਪਣੀ ਗੱਲ ਤੇ ਖੜੇ ਆ ਅੜੇ ਨਹੀਂ ਆਪਣੀ ਗੱਲ ਤੇ ਖੜੇ ਆ ਜੇ ਅਸੀਂ ਇਹ ਸੌਦਾ ਮੰਨ ਲਈਆਂ ਤਾਂ ਟੇਡੇ ਟੰਗ ਨਾਲ ਅਸੀਂ ਸਰਕਾਰ ਦਾ ਖੇਤੀਬ੍ਰਤੀ ਕਾਨੂੰਨ ਬਣਾਉਣ ਦਾ ਅਧਿਕਾਰ ਮੰਨ ਲਿਆ ਅੱਜ ਆਹ ਤਿੰਨ ਕਾਨੂੰਨ ਨੇ ਇਹਨਾਂ ਨੂੰ ਸੌਦਾ ਕਰਕੇ ਨਕਮੇ ਕਰ ਦੋ ਮੋਦੀ ਸਰਕਾਰ ਕੱਲ ਨੂੰ ਦੱਸ ਹੋਣਗੇ ਉਦੋਂ ਕੌਣ ਰੋਕੇਗਾ ਅੱਜ ਤੱਕ ਖੇਤੀ ਵਿੱਚ ਕਿਸੇ ਸਰਕਾਰ ਨੇ ਖੇਤੀ ਖੇਤਰ ਵਿੱਚ ਦਖਲ ਨਹੀਂ ਦਿੱਤਾ ਖੇਤੀ ਕੇਂਦਰ ਸਰਕਾਰ ਦਾ ਵਿਸ਼ਾਈ ਨਹੀਂ ਇਹ ਲੋਕ ਜਿਹੜੇ ਸੰਵਧਾਨ ਦੀ ਸੌਖਾ ਕੇ ਸੰਵਧਾਨਿਕ ਉਹਦਿਆਂ ਤੇ ਬੈਠੇ ਨੇ ਅੱਜ ਖੁਦ ਸੰਵਧਾਨ ਦੀਆਂ ਧੱਜੀਆਂ ਉਡਾ ਰਹੇ ਨੇ ਅਸੀਂ ਤਾਕਤ ਬਖਸ਼ਤੀ ਨਾ ਸਾਡਾ ਕਸੂਰ ਇਹ ਹੈ ਅਸੀਂ ਕੋਈ ਪੋਲੀਟੀਕਲ ਪਾਰਟੀ ਨਹੀਂ ਅਸੀਂ ਲੋਕ ਹਾਂ ਲੋਕਾਂ ਨੇ ਵੋਟ ਦੇ ਕੇ ਇਹਨਾਂ ਨੂੰ ਤਾਕਤ ਬਖਸ਼ ਦਿੱਤੀ ਉਸ ਤਾਕਤ ਨਾਲ ਸਰਕਾਰੀ ਮਿਸ਼ਨਰੀ ਸਾਰੀ ਇਹਨਾਂ ਦੇ ਮਤਾਇਤ ਹੋ ਗਈ ਸਾਰੀਆਂ ਫੋਰਸਿਸ ਇਹਨਾਂ ਦੇ ਮਤਾਇਤ ਹੋ ਗਈਆਂ ਅਸੀਂ ਅੰਬਾਨੀ ਅਦਾਨੀ ਨਹੀਂ ਟਾਟਾ ਬਿਰਨਾ ਨਹੀਂ ਇਸ ਕਰਕੇ ਸਾਡੇ ਬੱਚਿਆਂ ਨੂੰ ਰੋਜ਼ਗਾਰ ਲਈ ਫੌਜਾਂ ਚ ਪੁਲਿਸ ਚ ਪੈਰਾਮਿਲਟਰੀ ਫੋਰਸਿ ਚ ਭਰਤੀ ਹੋਣਾ ਪੈਂਦਾ ਤੇ ਇਹਨਾਂ ਲੋਕਾਂ ਨੂੰ ਇਹਨਾਂ ਦੇ ਬੱਚਿਆਂ ਨੂੰ ਇੱਥੇ ਭਰਤੀ ਹੋਣ ਦੀ ਲੋੜ ਨਹੀਂ ਮੈਂ ਇੱਕ ਗੱਲ ਤੁਹਾਨੂੰ ਹੋਰ ਸਪਸ਼ਟ ਕਰ ਦਿਆਂ ਇੱਕ ਖੇਡ ਹੈ ਜਿਹੜੀ ਸਾਨੂੰ ਨਹੀਂ ਆਉਂਦੀ ਪਤਾ ਨਹੀਂ ਮੇਰੀ ਇਹ ਗੱਲ ਨੂੰ ਕਿੰਨਾ ਕੁ ਤੁਸੀਂ ਸਮਝ ਸਕੋਗੇ ਪੋਲੀਟੀਸ਼ੀਅਨ ਜਿਹੜਾ ਟੌਪ ਤੇ ਗਿਆ ਉਹ ਜਿਹੜਾ ਟੌਪ ਤੇ ਪਹੁੰਚ ਗਿਆ ਬਿਊਰੋਕਰੇਟ ਉਹ ਤੇ ਕਾਰਪੋਰੇਟ ਇਹਨਾਂ ਦੀ ਇੱਕ ਖੇਡ ਹੈ ਜਿਹੜੀ ਲੋਕਾਂ ਨੂੰ ਬਾਹਰ ਨਹੀਂ ਪਤਾ ਅੱਜ ਅੰਬਾਨੀ ਕੋ ਨਵੀਂ ਕੰਪਨੀ ਬਣਾ ਲੈਂਦਾ سرکار ਕਹਿੰਦੀ ਹੈ ਠੀਕ ਹੈ ਤੂੰ ਕੰਪਨੀ ਬਣਾ ਲੈ ਤੇਨੂੰ ਮਨਜ਼ੂਰੀ ਦੇ ਦਿੱਤੀ। ਫਿਰ ਇਹਦੀ ਸ਼ੇਅਰ ਮੰਨ ਇਕੱਠੀ ਕਰ ਲੈ। ਸ਼ੇਅਰ ਮੰਨ ਇਕੱਠੀ ਕਰਨ ਵਾਸਤੇ ਉਹਨੂੰ ਸ਼ੇਅਰ ਫਲੋਟ ਕਰ ਦਿੰਦਾ ਮਾਰਕੀਟ 'ਚ। ਤੁਸੀਂ ਆਮ ਲੋਕ ਜਿਹੜੇ ਚਿਹਰਾ ਜੋ ਮੁਲਾਜ਼ਮ ਨੇ ਬਹੁਤੇ ਖਾਸ ਤੌਰ ਤੇ ਇਹ ਆ ਛੋਟੀਆਂ-ਛੋਟੀਆਂ ਦੁਕਾਨਾਂ ਕਰਦੇ ਉਹਨਾਂ ਨੂੰ ਇੱਕ ਪੋਸਾ ਹੈ। ਉਹ ਸ਼ੇਅਰ ਖਰੀਦਦੇ ਨੇ, ਉਹ ਸ਼ੇਅਰ ਖਰੀਦਣ ਦਾ ਵਪਾਰ ਹੀ ਕਰਦੇ ਨੇ। ਉਹ ਸ਼ੇਅਰ ਖਰੀਦ ਕੇ ਇੱਕ ਕੰਪਨੀ ਨੇ ਫਰਜ਼ ਕਰ ਲਓ 5000 ਕਰੋੜ ਰੁਪਇਆ। ਸ਼ੇਰ ਮੁੰਨੇ ਇਕੱਠੀ ਕਰ ਲਈ ਉਹ 5 ਕਰੋੜ ਰੁਪਇਆ ਤੇ ਲੋਕਾਂ ਦਾ ਨਾ ਮਾਲਕ ਬਣ ਕੇ ਕਾਰਪੋਰੇਟ ਉਹਨਾਂ ਦੀ ਕੰਪਨੀ ਦਾ ਹੈ ਫਿਰ ਸਰਕਾਰ ਦਾ ਇੱਕ ਫਾਰਮੂਲਾ ਹੈ ਵੀ ਜੇ 5000 ਕਰੋੜ ਤੇ ਇਕੱਠਾ ਕਰ ਲਿਆ ਤੂੰ 50000 ਕਰੋੜ ਲੋਨ ਲੈ ਸਕਦਾ ਹੈ 50000 ਕਰੋੜ ਜਿਹੜਾ ਲੋਨ ਲੋ ਵੀ ਤੁਹਾਡਾ ਪੈਸਾ ਨਾ ਉਹ ਤਾਂ ਤਾਂ ਹੈ ਹੀ ਨਹੀਂ ਲੋਨ ਦੇਤਾ ਜਿਹਦਾ ਇੰਡਸਟਰੀ ਚੱਲ ਗਈ ਵਧੀਆ ਫੇਰ ਤਾਂ ਹਾਂ ਮਾਲਕ ਹੈ ਤੇ ਜੇ ਹੋ ਗਈ ਫੇਲ ਜਾਂ ਕੋਈ ਹੋਰ ਮੰਦ ਭਾਵਨਾ ਹੋ ਗਈ ਵੀ ਇਹਦੇ ਵਿੱਚੋਂ ਛੇਤੀ ਪੈਸੇ ਕਮਾਉਣੇ ਨੇ ਫਿਰ ਉੱਪਰ ਲਿਆਂ ਨੂੰ ਕਹਿੰਦੇ ਨੇ ਇਹਨੂੰ ਐਨਪੀਏ ਚ ਪਾ ਦਿਓ ਉਹ ਕਹਿੰਦੇ ਲਿਆ ਇੱਕ ਫਾਰਮੂਲਾ ਹੈ ਲੋਨ 50000 ਕਰੋੜ ਦੇਣਾ ਉਹਦੇ ਚੋਂ 30000 ਕਰੋੜ ਐਨਪੀਏ ਚ ਪਾ ਦੇ ਨੇ ਕੁਝ ਤੋਂ ਮੋੜ ਦੇ 30000 ਕਰੋੜ ਐਨਪੀਏ ਚ ਪਾਉਣ ਨੂੰ ਸਭ ਤੋਂ ਉੱਪਰ ਬੈਠੇ ਗੁਰੂ ਕੰਡਾਲ ਦਾ ਇੱਕ ਹਿੱਸਾ ਕਮਰਸ ਮਿਨਿਸਟਰ ਦਾ ਇੱਕ ਹਿੱਸਾ ਬਿਊਰੋਕ੍ਰੇਸੀ ਦਾ ਇੱਕ ਹਿੱਸਾ ਉਹਨਾਂ ਦਾ ਹਿੱਸਾ ਦੇ ਕੇ ਬਾਕੀ ਸਾਰੀ ਅਮਾਉਂਟ ਐਨਪੀਏ ਚਲੀ ਗਈ ਪੈਸਾ ਤੁਹਾਡਾ ਲੈ ਗਏ ਉਹ ਕੋਰੋਂ ਕੀ ਲਾਇਆ ਜ਼ੀਰੋ ਕਰੋ ਇੱਕ ਢੇਲਾ ਨਹੀਂ ਲਾਇਆ ਖੇਡ ਖੇਡੀ ਤੇ ਜਦੋਂ ਐਨਪੀਏ ਨਾਲ ਬੈਂਕ ਡੁੱਬਣ ਲੱਗੀ ਆ ਸਰਕਾਰ ਨੇ ਬਜਟ ਪ੍ਰੋਵੀਜ਼ਨ ਕਰਕੇ ਉਹ ਸਰਕਾਰੀ ਖਜ਼ਾਨੇ ਚੋਂ ਬੈਂਕ ਰੁਪਏ ਸ ਦੇਤੇ ਫੇਰ ਤੁਹਾਡਾ ਪੈਸਾ ਇਹ ਖੇਡ ਉੱਤੇ ਚੱਲਦੀ ਆਈ ਹੈ ਅਜ ਵੀ ਚੱਲ ਰਹੀ ਹੈ ਇਹ ਉਦੋਂ ਤੱਕ ਚਲੇਗੀ ਜਦ ਤੱਕ ਲੋਕ ਆਪਣੇ ਐਮਪੀਆ ਨੂੰ ਆਪਣੇ ਐਮਐਲਏ ਨੂੰ ਆਪਣੇ ਮੰਤਰੀਆਂ ਨੂੰ ਘੇਰ ਕੇ ਸਵਾਲ ਨਹੀਂ ਕਰਦੇ ਭਈ ਦੇਸ਼ ਦੀ ਇਸ ਤਰ੍ਹਾਂ ਦੀ ਜਿਹੜੀ ਛੁੱਪੀ ਲੁੱਟ ਹੈ ਜਿਹੜੀ ਸਭ ਤੋਂ ਵੱਡੀ ਲੁੱਟ ਹੈ ਲੋਕਾਂ ਨੂੰ ਸਮਝ ਨਹੀਂ ਆਉਂਦੀ ਉਹ ਕਿੱਦਣ ਬੰਦ ਕਰਨੀ ਹੈ ਇਹ ਦੇਸ਼ ਗਰੀਬ ਨਹੀਂ ਇਹ ਦੇਸ਼ ਕਿਸੇ ਤਰ੍ਹਾਂ ਵੀ ਗਰੀਬ ਨਹੀਂ ਕੁਦਰਤ ਨੇ ਜਿੰਨੇ ਸੌਮੇ ਇਸ ਦੇਸ਼ ਨੂੰ ਬਖਸ਼ਿਆ ਮੈਂ ਬੜੇ ਦੁਨੀਆ ਦੇ ਦੇਸ਼ਾਂ 'ਚ ਗਿਆ 22-24 ਦੇਸ਼ਾਂ 'ਚ ਜਾ ਚੁੱਕਾ ਇੰਨੇ ਸੌਮੇ ਕੁਦਰਤ ਨੇ ਕਿਸੇ ਦੇਸ਼ ਨੂੰ ਨਹੀਂ ਬਖਸ਼ੇ ਮੈਂ ਸਮਝਦਾ ਸਾਡੀ ਬਦਕਿਸਮਤੀ ਹੈ ਇਸ ਦੇਸ਼ ਨੂੰ ਜਿੰਨੇ ਸੌਮੇ ਬਖਸ਼ੇ ਉਨਾਂ ਦੀ ਗੰਦੀ ਲੀਡਰਸ਼ਿਪ ਸਾਨੂੰ ਬਖਸ਼ ਦਿੱਤੀ ਉਹਨਾਂ ਦੇ ਛਣ ਜਿਨ੍ਹਾਂ ਨੂੰ ਅੱਜ ਡਿਵੈਲਪਡ ਕੰਟਰੀ ਕਹਿੰਦੇ ਆ ਉਹਨਾਂ ਨੇ ਆਪਣੀ ਨੇਸ਼ਨ ਦਾ ਇੱਕ ਕੈਰੈਕਟਰ ਬਿਲਡ ਕੀਤਾ ਅੱਜ ਤੁਸੀਂ ਉੱਥੇ ਕਿਤੇ ਜਾ ਕੇ ਕੁਝ ਉਹਨਾਂ ਦੇ ਦੇਸ਼ ਦੇ ਖਿਲਾਫ ਬੋਲ ਕੇ ਦੇਖ ਲੋ ਤਾਂ ਗੜ ਫਿਰਦੇ ਨੇ ਆਮ ਬੰਦੇ ਉਹਨਾਂ ਨੇ ਨੇਸ਼ਨ ਫਰਸਟ ਵੱਡੇ ਤੇ ਵੱਡਾ ਲੀਡਰ ਜੇ ਐਡਾ ਅੰਦੋਲਨ ਹੋ ਜਾਏ ਪ੍ਰਧਾਨ ਮੰਤਰੀ ਸਿਵਾ ਦੇ ਜਾਂਦਾ ਉਹਨਾਂ ਨੇ ਇੱਕ ਕੈਰੈਕਟਰ ਬਿਲਡ ਕੀਤਾ ਹੈ ਉਹਨਾਂ ਦਾ ਇੱਕ اخلاق ਹੈ ਚਟਸ ਸਿਵਾ ਦੇ ਦਿੰਦੇ ਨੇ ਇੰਨਾ ਟੈਸਟ ਜ ਨਹੀਂ ਪਾਉਂਦੇ ਉਹ ਲੋਕਾਂ ਨੂੰ ਜਿੰਨਾ ਟੈਸਟ ਤੁਸੀਂ ਪਿਓ ਯਾਰੋ ਇੰਨੀ ਠੰਡ ਚ ਘਰ ਬਾਹਰ ਛੱਡ ਕੇ ਜਿੰਨੂੰ ਤੁਸੀਂ ਅੰਨ ਦਾਤਾ ਕਹਿੰਦੇ ਹੋ ਅੰਨ ਦਾਤਾ ਕਰਦੇ ਹੋ ਤੋਂ ਕਹਿੰਦੇ ਹੋ ਉਹਨੂੰ ਇੱਥੇ ਤੁਸੀਂ ਟਰਾਲੀਆਂ ਚ ਸਤਾਇਆ ਹੋਇਆ ਤੁਹਾਡੇ ਵੱਲੋਂ ਕੀ ਸਪੋਰਟ ਹੈ ਕੁਝ ਵੀ ਨਹੀਂ ਸਫਾਈ ਦੀ ਵੀ ਨਹੀਂ ਕੋਈ ਲੈਟਰਨਸ ਨਹੀਂ ਕੋਈ ਬਾਥਰੂਮ ਵੀ ਨਹੀਂ ਜਿਹੜਾ ਸਰਕਾਰ ਦੀ ਮੁਟਲੀ ਡਿਊਟੀ ਹੁੰਦੀ ਹੈ ਕੁਝ ਨਹੀਂ ਤੇ ਤੁਸੀਂ ਉਹਨੂੰ ਇੱਥੇ ਸੜਕਾਂ ਤੇ ਬਿਠਾਇਆ ਹੋਇਆ ਤੇ ਠੀਠਤਾਈ ਨਾਲ ਤੁਸੀਂ ਅੰਬਾਨੀਆਂ ਦੇ ਘਰ ਪੋਤੇ ਦੀ ਵਧਾਈ ਦੇਣ ਜਾਂਦੇ ਹੋ ਉਹ ਇਹੋ ਜੇ ਇਹੋ ਜੀ ਸਰਕਾਰ ਨਾਲ ਅੱਜ ਉਹਨਾਂ ਦੇ ਮਨ ਵਿੱਚ ਕੀ ਗੱਲ ਕਰ ਕਰ ਗਈ ਸਰਕਾਰ ਚਾਹੇ ਜਿੱਦੀ ਮਰਜ਼ੀ ਹੋਵੇ ਯਾਦ ਰੱਖਿਓ ਮੇਰੀ ਗੱਲ ਉਹ ਲੋਕਾਂ ਨੂੰ ਭੇਡਾ ਸਮਝਣ ਲੱਗ ਪਏ ਨੇ ਪੋਲਿਟਿਸ਼ੀਅਨ ਉਹ ਕਹਿੰਦੇ ਨੇ ਜਦੋਂ ਇਲੈਕਸ਼ਨ ਆਈ ਪੈਸਾ ਅੱਡ ਚਾਹੀਦਾ ਟਿਕਟ ਦੇਣ ਵੇਲੇ ਪੈਸਾ ਪਹਿਲਾਂ ਪੁੱਛਿਆ ਜਾਂਦਾ ਕਿੰਨਾ ਖਰਚੇਗਾ ਇਹਦਾ ਮਤਲਬ ਪੈਸੇ ਦੀ ਖੇਡ ਹੋ ਗਈ ਕੋਈ ਸੇਵਾ ਭਾਵ ਦੀ ਖੇਡ ਨਹੀਂ ਪੈਸਾ ਕਿੰਨਾ ਖਰਚੇਗਾ ਉਹ ਪੈਸੇ ਚ ਗਿੰਦਾ ਐ ਇੰਨੀ ਸ਼ਰਾਬ ਐਨੇ ਪੈਸੇ ਮੁੱਲ ਬੋੜ ਖਰੀਦਣ ਲਈ ਐਨੇ ਬੈਕ ਆਉਣ ਲਈ ਐਨੇ ਪਾਰਟੀਵਾਦੀ ਲਈ ਉਹ ਕਰਕੇ ਇੱਕ ਵਾਰੀ ਬਣ ਗਿਆ ਫਿਰ ਉਹ ਚੌਧਰੀ ਆ ਹੁਣ ਸਾਡੇ ਲੁਧਿਆਣੇ ਦਾ ਐਮਪੀ 3 ਇੱਕ ਦਿਨ ਤੁਹਾਡੇ ਖਿਲਾਫ ਬੋਲ ਦਿੰਦਾ ਬੇਲ ਸਿੰਘ ਦਾ ਪੋਤਾ ਇੱਕ ਤਾਂ ਐਮਐਲਏ ਐ ਇੱਕ ਕਿਤੇ ਐਮਪੀ ਐ ਪੈਰੇਟ ਬਟੇਰਾ ਆਇਆ ਕੁਰਬਾਨੀ ਤਾਂ ਕੋਈ ਨਹੀਂ ਦਾਂਦੇ ਦੀ ਸੀ ਉਹਦੇ ਕਰਕੇ ਸਾਰਾ ਪਰਿਵਾਰ ਹੁਣ ਤੱਕ ਪੜੀ ਜਾਂਦਾ ਹੈ ਤੇ ਮੈਨੂੰ ਤਾਂ ਲੱਗਦਾ ਜੇ ਮੈਂ ਬੈਲੈਂਸ ਹੀ ਲਗਿਆ ਹੁੰਦਾ ਉਹਦਾ ਕਦੇ ਤਾਂ ਕਹਿ ਦਿੰਦਾ ਮੋਦੀ ਨੂੰ ਅਮਿਤ ਸ਼ਾਹ ਨੂੰ ਇਹਨਾਂ ਦੇ ਖਿਲਾਫ ਕਾਰਗਵਨੀ ਕਾਰਵਾਈ ਕਰਨੀ ਚਾਹੀਦੀ ਹੈ ਇਹ ਖਾਨਸਤਾਨੀ ਨੇ ਕਦੇ ਉਲ ਜੂਲ ਹੋਰ ਬੋਲਦਾ ਮੈਨੂੰ ਲੱਗਦਾ ਉਹਨੂੰ ਪਤਾ ਵੀ ਨਹੀਂ ਹੋਣਾ ਮੇਰੇ ਮੂੰਹ ਕੀ ਨਿਕਲ ਗਿਆ ਇਹੋ ਜਿਹੇ ਲੋਕ ਐਮਪੀ ਬਣਾਏ ਨੇ ਤੁਸੀਂ ਔਰ ਮੈਂ ਤਾਂ ਉਹਨੂੰ ਭਰਾਓ ਹੋਰ ਇੱਕ ਗੱਲ ਕਹਿ ਕੇ ਸਮਾਪਤ ਕਰਾਂਗਾ ਜਦੋਂ ਇਹ ਕਾਨੂੰਨ ਬਣੇ ਨੇ ਪਾਰਲੀਮੈਂਟ ਵਿੱਚ ਜਦੋਂ ਪੇਸ਼ ਹੋਇਆ ਇੱਕ ਹਲ ਜਾ ਆ ਗਿਆ ਮੇਰੇ ਕੋਲ ਰੋਜ਼ ਟੈਲੀਫੋਨਾਂ ਦਾ ਕੋਈ ਕਾਂਗਰਸੀ ਐਮਪੀ ਕੋਈ ਆਮ ਆਦਮੀ ਪਾਰਟੀ ਦਾ ਐਮਪੀ ਵੀ ਸਾਨੂੰ ਇੱਕ ਨੋਟ ਬਣਾ ਕੇ ਭੇਜੋ ਅਸੀਂ ਬੋਲਣਾ ਮੈਂ ਕਿਹਾ ਫਿਰ ਤੁਸੀਂ ਕੀ ਹੋ ਜੇ ਮੇਰੇ ਬਣਾਏ ਨੋਟ ਤੇ ਹੀ ਤੁਸੀਂ ਬੋਲ ਰਹੇ ਹੋ ਤੇ ਫਿਰ ਤੁਸੀਂ ਕੀ ਹੋ ਤੁਹਾਡੀ ਕੀ ਅਹਿਮੀਅਤ ਤੁਸੀਂ ਕੀ ਮਿਹਨਤ ਕਰਦੇ ਹੋ ਚਾਹੀਦਾ ਇਹ ਹੈ ਇਹਨਾਂ ਨੂੰ ਵੀ ਇਹ ਕੱਲੇ ਕੱਲੇ ਜਿਹੜੇ ਬਿੱਲ ਪੇਸ਼ ਹੁੰਦੇ ਆ ਉਹਦੀ ਤਹ ਤੱਕ ਜਾਣ ਏਡੀ ਵੱਡੀ ਲਾਇਬ੍ਰੇਰੀ ਬਣੀ ਹੋਈ ਆ ਪਾਰਲੀਮੈਂਟ ਦੇ ਵਿੱਚ 17 ਸਾਲਾਂ ਦੀਆਂ ਕਾਰਵਾਈਆਂ ਉੱਥੇ ਪਈਆਂ ਜੇ ਕੋਈ ਮਿਹਨਤ ਕਰੇ ਤਾਂ ਹੈ ਨਾ ਉੱਥੇ ਤਾਂ ਕਿਸੇ ਨੇ ਜਾਣੇ ਨਹੀਂ ਪਾਰਲੀਮੈਂਟ ਦੀ ਜਾ ਕੇ ਕੰਟੀਨ ਵਿੱਚ ਮਾਲਮੂਲ ਛਕ ਲਿਆ ਤੇ ਬਾਹਰ 10 ਕਰੋੜ ਦੇ ਝੋੜੀ ਚੁੱਕ ਖੜੇ ਹੁੰਦੇ ਵੇ ਜੀ ਹਜੂਰੀ ਕੀਤੀ ਆ ਕੇ ਆਪਣੇ ਫਲੇਰ ਚ ਟਿਕ ਗਏ ਕੋਈ ਕਿਸੇ ਨੂੰ ਤੁਹਾਡੀ ਚਿੰਤਾ ਨਹੀਂ ਅੱਜ ਮੈਂ ਸਮਝਦਾ ਇਹ ਵੀ ਇੱਕ ਤਾਕਤ ਹੈ ਇਸ ਸੰਦੋਲਨ ਦੀ ਜਿਹੜੇ ਤੁਸੀਂ ਪੋਲੀਟੀਕਲ ਲੋਕਾਂ ਨੂੰ ਸਟੇਜ ਤੋਂ ਦੂਰ ਰੱਖਿਆ ਬਹੁਤ ਵੱਡੀ ਤਾਕਤ ਹੈ ਮੈਂ ਹੁਣੀ ਇੱਕ ਬੇਨਤੀ ਹੋਰ ਕਰਨੀ ਹੈ ਆਪਣੇ ਬੱਚਿਆਂ ਨੂੰ ਫੇਰ ਕਰਨੀ ਹੈ ਮੈਂ ਅੱਗੇ ਵੀ ਉਹਨਾਂ ਨੂੰ ਕਰਦਾ ਪਰ ਮੈਨੂੰ ਪਤਾ ਹੈ ਵੀ ਮੇਰੀ ਗੱਲ ਉਹਨਾਂ ਨੇ ਧਰਤੀ ਤੇ ਕਦੇ ਸੁਟੀ ਨਹੀਂ ਉਹਦੇ ਤੇ ਅਮਲ ਸ਼ੁਰੂ ਕਰ ਦਿੰਦੇ ਨੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਅੱਜ ਮੈਂ ਬੇਨਤੀ ਫੇਰ ਹੀ ਕਰਨੀ ਹੈ ਬਹੁਤ ਕੁਝ ਤੁਸੀਂ ਕਰ ਦਿੱਤਾ ਪਰ ਆਲੇ ਦੁਆਲੇ ਜਿਹੜੇ ਡੱਕ ਮਝਾਉਂਦੇ ਭੱਜੇ ਫਿਰਦੇ ਨੇ ਬੱਚੇ ਸਾਡੇ ਟਰੈਕਟਰ ਤੇ ਉੱਚੀ ਆਵਾਜ਼ ਵਿੱਚ ਡੱਕ ਵੱਜਦਾ ਲਚਰ ਗੀਤ ਵੱਜਦੇ ਨੇ ਇਹ ਆ ਭੜਕਾਉ ਗੀਤ ਭਾਵੇਂ ਨਾਲ ਲਚਰਦਾ ਹੋਵੇ ਭੜਕਾਉ ਗੀਤ ਵੱਜਦੇ ਨੇ ਠੱਕ ਠੱਕ ਉਹਦੀ ਆਵਾਜ਼ ਆਉਂਦੀ ਹੋਵੇ ਤੇ ਕੀ ਮਿਲਦਾ ਉਹਦੇ ਵਿੱਚੋਂ ਬੱਚਿਓ ਮੈਨੂੰ ਦੱਸਿਓ ਤੁਸੀਂ ਅਸੀਂ ਕਲੇਮ ਕਰਨ ਲੱਗ ਪਏ ਆ ਤੁਹਾਨੂੰ ਵੀ ਸਾਡੇ ਬੱਚੇ ਠੀਕ ਨੇ ਸਰਕਾਰਾਂ ਗਲਤ ਨੇ ਸਾਡੇ ਬੱਚੇ ਨੂੰ ਬਦਨਾਮ ਕਰਨ ਦੀ ਇੱਕ ਗਿਣੀ ਮਿੱਤੀ ਸਾਜਿਸ਼ ਹੈ ਸਾਡੇ ਬੱਚੇ ਇਦਾਂ ਦੇ ਨਹੀਂ ਜਿੱਦਾਂ ਵੀ ਤੁਸੀਂ ਗੱਲਾਂ ਕਰਦੇ ਹੋ ਮੈਂ ਜਦੋਂ ਇਥੋਂ ਕੁਝ ਕਹਿ ਕੇ ਜਾਂਦਾ ਤੁਸੀਂ ਜਦੋਂ ਅਮਲ ਸ਼ੁਰੂ ਕਰ ਦਿੰਦੇ ਹੋ ਮੈਂ ਕਿਵੇਂ ਨਾ ਵਿਸ਼ਵਾਸ ਕਰਾਂ ਬੇ ਸਾਡੇ ਬੱਚੇ ਲੀਤੇ ਨੇ ਤੇ ਮੇਰੀ ਤੁਹਾਨੂੰ ਬੇਨਤੀ ਹੈ ਆ ਜਿਹੜੀ ਡੈਕ ਵਜਾਉਣ ਵਾਲੇ ਨੇ ਇਹਨਾਂ ਨੂੰ ਹੱਥ ਜੋੜ ਕੇ ਰੁਕੋ ਇੱਕ ਜਿਹੜਾ ਨਿਸ਼ਾਨ ਸਾਹਿਬ ਹੈ ਇਹ ਸਾਡੇ ਧਾਰਮਿਕ ਗੁਰੂ ਜਿਹੜੇ ਗੁਰਬਾਣੀ ਵਿੱਚੋਂ ਸਾਨੂੰ ਸੇਧ ਦਿੰਦੇ ਨੇ ਉਹਨਾਂ ਨੂੰ ਬੇਨਤੀ ਕਰਾਂਗਾ ਜਿੰਨਾ ਕਿ ਮੈਂ ਸਮਝਦਾ ਮੈਂ ਇਹਦੇ ਵਿੱਚ ਬਿਲਕੁਲ ਹੀ ਪਰਫੈਕਟ ਨਹੀਂ ਪਰ ਮੈਂ ਸਮਝਦਾ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ ਉੱਥੇ ਨਿਸ਼ਾਨ ਸਾਹਿਬ ਜ਼ਰੂਰੀ ਹੁੰਦਾ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਉੱਥੇ ਨਿਸ਼ਾਨ ਸਾਹਿਬ ਲਾ ਲੈਣ ਸਾਡੇ ਵਿਰੋਧੀਆਂ ਨੂੰ ਖਾਲਸਾ ਨਹੀਂ ਕਹਿਣ ਦਾ ਆਧਾਰ ਬਣਦਾ ਹੈ ਤੁਸੀਂ ਆਏ ਤੇ ਕੁਰਬਾਨੀ ਦੇਣ ਤੇ ਘੱਟੋ ਘੱਟ ਇੰਨਾ ਤਾਂ ਖਿਆਲ ਰੱਖੋ ਜਦ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਤੇ ਫੇਰ ਇਹ ਇਹ ਇੰਨੀ ਛੋਟੀ ਗੱਲ ਇਹ ਜੇ ਨਾ ਕਰੋਗੇ ਤਾਂ ਕੋਈ ਫਰਕ ਨਹੀਂ ਪੈਂਦਾ ਬੜਾ ਤੁਹਾਨੂੰ ਮਹਿਸੂਸ ਹੋਏਗਾ ਪਰ ਮੈਂ ਤੁਹਾਡਾ ਬਜ਼ੁਰਗ ਹੋਣ ਦੇ ਨਾਤੇ ਤੁਹਾਨੂੰ ਕਿਹਾ ਚਾਹਨਾ ਸਾਡੇ ਧਾਰਮਿਕ ਗੁਰੂ ਸਾਹਿਬਾਨ ਸਮਝਾਉਣ ਉਹਨਾਂ ਲੋਕਾਂ ਨੂੰ ਪੈਣੀ ਇਹ ਤੋਂ ਥੋੜਾ ਗੁਰੇਜ਼ ਕਰੋ ਆ ਜਿਹੜੀਆਂ ਸਾਡੇ ਕੋਲ ਛਾਉਣੀਆਂ ਪਈਏ ਨਿਰੰਕ ਸਿੰਘਾਂ ਦੀ ਗੁਰੂ ਕੀ ਲਾਟਲੀ ਫੌਜ ਹੈ ਸਾਡਾ ਵਿਰਸਾ ਹੈ ਉਹ ਕਈ ਵਾਰੀ ਜਦੋਂ ਘੋੜਿਆਂ ਤੇ ਤੁਰੇ ਫਿਰਦੇ ਨੇ ਹੈ ਤਾਂ ਸਾਡਾ ਵਿਰਸਾ ਨਾ ਇਹ ਤਾਂ ਸ਼ੁਰੂ ਤੇ ਪਰੰਪਰਾ ਸਾਡੀ ਸਾਡੀ ਫੌਜ ਤੁਰਦੀ ਫਿਰਦੀ ਰਹੀ ਹੈ ਗੁਰੂ ਸਾਹਿਬ ਇਹ ਪਰੰਪਰਾ ਸਾਨੂੰ ਦੇ ਗਏ ਉਹ ਜਦ ਅੱਗੇ ਬੈਠੇ ਆ ਨਾ ਸਾਡੇ ਵਿਰੋਧੀ ਕਹਿੰਦੇ ਜੀ ਇਹ ਤਾਂ ਜੀ ਖਾਲਸਤਾਨ ਦੀ ਗੱਲ ਕਰਨ ਨੂੰ ਬਿਠਾਏ ਹੋਏ ਆ ਮੈਂ ਉਹਨਾਂ ਨੂੰ ਹੱਥ ਜੋੜ ਕੇ ਉਹਨਾਂ ਦੇ ਮੁਖੀਆਂ ਨੂੰ ਵੀ ਟੈਲੀਫੋਨ ਤੇ ਸਾਡੇ ਹੰਕਾਰ ਸਿੰਘ ਹੋਰ ਨੇ ਉਹਨਾਂ ਦੇ ਕੋਈ ਸੰਬੰਧ ਨੇ ਉਹਨਾਂ ਦੇ ਹੈਡਸ ਨੂੰ ਬੇਨਤੀ ਕੀਤੀ ਹੈ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਕਿਰਪਾ ਕਰੋ ਸਾਨੂੰ ਪਤਾ ਹੈ ਤੁਹਾਡੇ ਅੰਦਰ ਜਜ਼ਬਾ ਸਾਡੇ ਨਾਲੋਂ ਘੱਟ ਨਹੀਂ ਸਾਨੂੰ ਪਤਾ ਹੈ ਤੁਸੀਂ ਸਾਡੇ ਉਹ ਤੁਸੀਂ ਸਾਡੇ ਨਾਲੋਂ ਘੱਟ ਕੁਰਬਾਨੀ ਦੇਣਾ ਨਹੀਂ ਜਾਣਦੇ ਸਤਿਓ ਅੱਗੇ ਚਾਰ ਕਦਮ ਸਭ ਨੂੰ ਪਤਾ ਹੈ ਤੁਹਾਨੂੰ ਵੀ ਇਸ ਅੰਦੋਲਨ ਨਾਲ ਦਰਦ ਹੈ ਪਰ ਜੇ ਕਿਤੇ ਕੋਈ ਇਲਜ਼ਾਮ ਲੱਗਦਾ ਹੋਵੇ ਸਾਡੇ ਤਾਂ ਹੈਗੇ ਨਾ ਫਿਰ ਸਾਡੇ ਖਿਆਲ ਵੀ ਰੱਖੋ ਮੇਰੀ ਬੇਨਤੀ ਹੈ ਚਾਉਣੀ ਕਿਤੇ ਹੋਰ ਲੈ ਜਾਓ ਜਿੱਥੇ ਜੰਗ ਦਾ ਮੈਦਾਨ ਬਣੂ ਅਸੀਂ ਆਪਣੀ ਇਸ ਫੌਜ ਨੂੰ ਬੁਲਾ ਲਾਂਗੇ ਇਸ ਫੌਜ ਨੂੰ ਬੁਲਾਵਾਂਗੇ ਜਰੂਰ ਜਿਸ ਦਿਨ ਸਮਾਂ ਆਇਆ ਉਦੋਂ ਹੁਣ ਤਾਂ ਹੈ ਹੀ ਨਹੀਂ ਹੁਣ ਤਾਂ ਸ਼ਾਂਤਮਈ ਅੰਦੋਲਨ ਚੱਲਦਾ ਹੈ ਅੱਜ ਦੇ ਸਮੇਂ ਤਾ ਲੋਡ ਨਹੀਂ ਹਲੇ ਤੁਸੀਂ ਇਹਦੀ ਪ੍ਰੈਕਟਿਸ ਠੀਕ ਹੋਵੇ ਫੌਜ ਹਮੇਸ਼ਾ ਪ੍ਰੈਕਟਿਸ ਕਰਦੀ ਰਹਿੰਦੀ ਹੈ ਕਿਤੇ ਮੈਦਾਨ ਚ ਜਾ ਕੇ ਪ੍ਰੈਕਟਿਸ ਕਰੋ ਇਥੋਂ ਕਿਰਪਾ ਕਰਕੇ ਆਪਣੀ ਛੌਨੀ ਪਟੋ ਕਿਤੇ ਨਵੀਂ ਜਗ੍ਹਾ ਲੈ ਜਾਓ ਮੈਂ ਧੰਨਵਾਦੀ ਹੋਵਾਂਗਾ ਅੰਦਰ ਦੇ ਲੋ ਸਾਰੇ ਆਪਣੇ ਸਾਥੀ ਆਗੂ ਵੱਲੋਂ ਜੇ ਮੇਰੀ ਇਹ ਬੇਨਤੀ ਨੂੰ ਪ੍ਰਵਾਨ ਕਰ ਲੈਣ ਤਾਂ ਮੈਂ ਧੰਨਵਾਦੀ ਹੋਵਾਂਗਾ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਟਰਾਲੀਆਂ ਦੇ ਉੱਤੇ ਨਿਸ਼ਾਨ ਸਾਹਿਬ ਲਾਏ ਹੋਏ ਐ ਉਹ ਥੋੜਾ ਗੁਰੇਜ਼ ਕਰਨ ਮੈਂ ਧੰਨਵਾਦੀ ਹੋਵਾਂਗਾ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਕਿਸਾਨ ਜਥੇਬੰਦੀਆਂ ਤੋਂ ਬਿਨਾਂ ਹੋਰ ਇਧਰੋਂ-ਉਧਰੋਂ ਧਾਰਮਿਕ ਰੰਗ ਦੇਣ ਵਾਲੇ ਝੰਡੇ ਲਾਏ ਹੋਏ ਐ ਉਹ ਵੀ ਜੇ ਗੁਰੇਸ਼ ਕਰਨ ਤਾਂ ਬਹੁਤ-ਬਹੁਤ ਧੰਨਵਾਦ ਅੱਜ ਇਹ ਅੰਦੋਲਨ ਤੁਹਾਡਾ ਆਪਣਾ ਹੈ ਇਹ ਅੰਦੋਲਨ ਕਿਸਾਨਾਂ ਦਾ ਹੀ ਨਹੀਂ ਸਾਰੇ ਦੇਸ਼ ਦਾ ਕਿਉਂਕਿ ਇਹ ਕਾਨੂੰਨ ਨਾਲ ਦੇਸ਼ ਦਾ ਅਰਥਚਾਰਾ ਹਿੱਲ ਜਾਂਦਾ ਹੈ ਅਰਥਚਾਰਾ ਹਿੱਲ ਗਿਆ ਤਾਂ ਸਾਰਾ ਦੇਸ਼ ਉੱਜੜ-ਬੁਜੜ ਜਾਏਗਾ ਤੁਸੀਂ ਸਾਰੇ ਪੰਜਾਬ ਵਾਲੇ ਧੂਰਾ ਬਣ ਕੇ ਜੇ ਖੜੇ ਹੋ ਤਾਂ ਪੰਜਾਬ ਵਾਲੇ ਮੋਢਿਆਂ ਤੇ ਚੱਕੋ ਪਾਰ ਡਿਸਪਲਿਨ ਦਾ ਸ਼ਾਂਤ ਨਹੀਂ ਰਹਿਣ ਦਾ ਪਾਰ ਚੁੱਕੋ ਮੋਢਿਆਂ ਤੇ ਔਰ ਇਹਨੂੰ ਸਾਰੇ ਕੁਝ ਨੂੰ ਜੋ ਸਾਡੇ ਵਿੱਚ ਇਦਾਂ ਦਾ ਇਧਰ ਉਧਰੋਂ ਆ ਗਿਆ ਉਹਨੂੰ ਬਾਹਰ ਕੱਢੋ ਮੈਂ ਅਪੀਲ ਕਰਦੇ ਅਖੀਰ ਚ ਫੇਰ ਮੇਰੀ ਇਹ ਬੇਨਤੀਆਂ ਤੁਸੀਂ ਪ੍ਰਮਾਨ ਕਰੋਗੇ ਇਹਨਾਂ ਕਹਿੰਦਾ ਕਿ ਮੈਂ ਚਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸ੍ਰੀ ਅਕਾਲ ਬਲਵੀਰ ਸਿੰਘ ਜੀ ਰਾਜੇਵਾਲ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਉਹਨਾਂ ਦੇ ਪਿੰਡ ਤੋਂ 5 ਕੁਇੰਟਲ ਪੰਜੀਰੀ ਦੀਆਂ ਪਿੰਨੀਆਂ ਦੀ ਸੇਵਾ ਆਈ ਆ ਜਿਹੜੀਆਂ ਵਰਤਾਈਆਂ ਜਾ ਰਹੀਆਂ ਬਹੁਤ-ਬਹੁਤ ਧੰਨਵਾਦ ਤੇ ਧੰਨਵਾਦ ਕਰਦੇ ਆ ਦਲਜੀਤ ਸਿੰਘ ਜੀ ਨੰਬਰਦਾਰ ਪਿੰਡ ਸ਼ੋਸ਼ਣ ਜ਼ਿਲ੍ਹਾ ਮੋਗਾ ਇਹਨਾਂ ਵੱਲੋਂ ਵੀਰਾਂ ਵੱਲੋਂ ਕੰਬੜਾ ਤੇ ਲੋਈਆਂ ਦੀ ਸੇਵਾ ਇਹ ਠੰਡ 'ਚ ਕੀਤੀ ਜਾ ਰਹੀ ਆ ਸੰਯੁਕਤ ਕਿਸਾਨ ਮੋਰਚੇ ਵੱਲੋਂ ਬਹੁਤ-ਬਹੁਤ ਧੰਨਵਾਦ ਤੇ ਇੱਕ ਅਨਾਉਂਸਮੈਂਟ ਹੈ ਜੀ ਵੀਰ ਜਰਾ ਧਿਆਨ ਨਾਲ ਸੁਣ ਮੱਖਣ ਸੇ